ਰਾਏ ਸਿੱਖ ਸਮਾਜ ਦੇ ਮੋਹਤਬਰ ਆਗੂਆਂ ਵੱਲੋਂ ਆਯੋਜਿਤ ਸੰਮੇਲਨ ਸ਼ਾਨੋ ਸ਼ੌਕਤ ਨਾਲ ਹੋਇਆ ਸੰਪੰਨ। ਸੰਮੇਲਨ ਦੌਰਾਨ ਇੱਕ ਮੰਚ ਤੇ ਇਕੱਠੇ ਹੋਏ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ, ਸਾਂਸਦ ਤੇ ਵਿਧਾਇਕ। ਜੀ ਹਾਂ, ਬੀਤੇ ਦਿਨ ਮੰਦਿਰ ਮਾਤਾ ਨਹਿਰਾ ਵਾਲੀ ਦੇ ਸਥਾਨ ਤੇ 30 ਅਗਸਤ ਨੂੰ ਸਮਰਪਿਤ ਰਾਏ ਸਿੱਖ ਸਮਾਜ ਸੁਧਾਰ ਸਭਾ ਪੰਜਾਬ ਵੱਲੋਂ ਸਾਲਾਨਾ ਸੰਮੇਲਨ ਦਾ ਆਯੋਜਨ ਕੀਤਾ ਗਿਆ। ਇਸ ਸੰਮੇਲਨ ਦੀ ਅਗਵਾਈ ਕਾਮਰੇਡ ਹੰਸਾ ਸਿੰਘ ਪੰਜਾਬ ਪ੍ਰਧਾਨ ਰਾਏ ਸਿੱਖ ਸਮਾਜ ਸੁਧਾਰ ਸਭਾ ਵੱਲੋਂ ਕੀਤੀ ਗਈ। ਇਸ ਸੰਮੇਲਨ ਵਿੱਚ ਸਾਬਕਾ ਕੈਬਨਿਟ ਮੰਤਰੀ ਵਿਧਾਇਕ ਫੌਜਾ ਸਿੰਘ ਸਰਾਰੀ, ਨਰਿੰਦਰਪਾਲ ਸਿੰਘ ਸਵਨਾ ਵਿਧਾਇਕ ਫਾਜ਼ਿਲਕਾ, ਸਾਬਕਾ ਮੈਂਬਰ ਪਾਰਲੀਮੈਂਟ ਡਾਕਟਰ ਮੋਹਨ ਸਿੰਘ ਫਲੀਆਂਵਾਲਾ, ਸਾਬਕਾ ਵਿਧਾਇਕ ਮਹਿਤਾਬ ਸਿੰਘ ਜਲਾਲਾਬਾਦ, ਪੂਰਨ ਸਿੰਘ ਮਜੀਠੀਆ ਵਾਈਸ ਪ੍ਰਧਾਨ ਐਸਸੀ ਮੋਰਚਾ ਭਾਜਪਾ, ਡਾਕਟਰ ਹਰਜੀਤ ਸਿੰਘ ਸ਼ਾਹਰੀ ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਫਾਜ਼ਿਲਕਾ, ਯੂਥ ਆਗੂ ਗੁਰਵਿੰਦਰਪਾਲ ਸਿੰਘ ਸ਼ਾਹਰੀ, ਡਾਕਟਰ ਰਾਜ ਸਿੰਘ ਡਿੱਬੀਪੁਰਾ ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਪੰਜਾਬ, ਸਰਪੰਚ ਲਖਬੀਰ ਸਿੰਘ ਤੇੜਾ ਅਜਨਾਲਾ, ਬਲਦੇਵ ਸਿੰਘ ਸਾਗਰਦੇਵ ਜੁਆਇੰਟ ਸਕੱਤਰ ਅਜਨਾਲਾ, ਜੋਗਿੰਦਰ ਸਿੰਘ ਭੋਲਾ ਪ੍ਰੈਸ ਸਕੱਤਰ ਰਾਏ ਸਮਾਜ ਸੁਧਾਰ ਸਭਾ ਪੰਜਾਬ, ਐਡਵੋਕੇਟ ਬਲਵਿੰਦਰ ਸਿੰਘ ਸਰਾਰੀ ਫਿਰੋਜਪੁਰ ਐਕਸ਼ਨ ਫੁੰਮਣ ਸਿੰਘ, ਪੱਤਰਕਾਰ ਮਨਜੀਤ ਸਿੰਘ ਸੋਹਣਾ, ਪੱਤਰਕਾਰ ਰਾਏਵੀਰ ਸਿੰਘ ਕਚੂਰਾ ਆਦਿ ਅਨੇਕਾਂ ਮਹਾਨ ਸ਼ਖਸੀਅਤਾਂ ਨੇ ਸੰਮੇਲਨ ਵਿੱਚ ਸ਼ਿਰਕਤ ਕੀਤੀ। ਸੰਮੇਲਨ ਨੂੰ ਸੰਬੋਧਿਤ ਕਰਦਿਆਂ ਆਗੂਆਂ ਨੇ ਕਿਹਾ ਕਿ ਰਾਏ ਸਿੱਖ ਨੂੰ ਅਨੁਸੂਚਿਤ ਜਾਤੀ ਵਿੱਚ ਸ਼ਾਮਲ ਕੀਤਾ ਗਿਆ ਸੀ, ਇਸ ਲਈ ਹਰ ਸਾਲ 30 ਅਗਸਤ ਨੂੰ ਸੰਮੇਲਨ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਅੱਜ ਦੇ ਸੰਮੇਲਨ ਦੇ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਸਮਾਜਿਕ ਕੁਰੀਤੀਆਂ ਜਿਵੇਂ ਸਮਾਜ ਵਿੱਚ ਨਸ਼ਿਆਂ ਨੂੰ ਖਤਮ ਕਰਨ ਲਈ, ਦਾਜ ਦਹੇਜ, ਭਰੂਣ ਹੱਤਿਆ, ਸਮਾਜਿਕ ਬੁਰਾਈਆਂ ਨੂੰ ਖਤਮ ਕਰਨ ਲਈ ਸਮਾਜ ਨੂੰ ਜਾਗਰੂਕ ਕਰਨ ਲਈ ਵਿਚਾਰ ਕੀਤੀ ਗਈ ਹੈ। ਉੱਥੇ ਨਾਲ ਹੀ ਪੰਜਾਬ ਪ੍ਰਧਾਨ ਕਾਮਰੇਡ ਹੰਸਾ ਸਿੰਘ ਨੇ ਰਾਏ ਸਿੱਖ ਸਮਾਜ ਸੁਧਾਰ ਦੀਆਂ ਮੰਗਾਂ ਜਿਵੇਂ ਅਨੁਸੂਚਿਤ ਜਾਤੀ ਦੀਆਂ ਆਬਾਦੀ ਪੰਜਾਬ ਅੰਦਰ 34% ਹੈ, ਪਰ ਨੌਕਰੀ ਵਿੱਚ 25% ਦਿੱਤਾ ਜਾ ਰਿਹਾ ਹੈ, ਇਸ ਨੂੰ ਵਧਾ ਕੇ 34% ਕੀਤਾ ਜਾਵੇ। ਰਾਏ ਸਿੱਖ ਸਮਾਜ ਵਿਮੁਕਤ ਜਾਤੀ ਦੀ ਕੈਟਾਗਰੀ ਵਿੱਚ ਆਉਂਦਾ ਹੈ, ਇਸ ਲਈ ਰਾਏ ਸਿੱਖ ਸਮਾਜ ਨੂੰ ਵਿਮੁਕਤ ਜਾਤੀ ਦੇ ਸਰਟੀਫਿਕੇਟ ਬਣਾਉਣ ਲਈ ਪੰਜਾਬ ਸਰਕਾਰ ਵੱਲੋਂ ਚਿੱਠੀ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਵੱਲੋਂ ਬਣਾਏ ਗਏ ਰਾਏ ਸਿੱਖ ਭਲਾਈ ਬੋਰਡ ਪੰਜਾਬ ਨੂੰ ਮੁੜ ਸੁਰਜੀਤ ਕੀਤਾ ਜਾਵੇ ਅਤੇ 11 ਮੈਂਬਰੀ ਭਲਾਈ ਬੋਰਡ ਨੂੰ ਵਿੱਤੀ ਸ਼ਕਤੀਆਂ ਪ੍ਰਦਾਨ ਕਰਕੇ ਫੌਰੀ ਗਠਨ ਕੀਤਾ ਜਾਵੇ। ਉਹਨਾਂ ਕਿਹਾ ਕਿ ਬਾਰਡਰ ਏਰੀਏ ਦੇ ਵਿਕਾਸ ਲਈ ਸਰਕਾਰ ਤੋਂ ਮੰਗ ਕੀਤੀ ਜਾਵੇਗੀ ਅਤੇ ਸੰਮੇਲਨ ਵਿੱਚ 2007 ਦੀ ਸਰਕਾਰ ਦੀ ਸਰਕਾਰੀ ਜ਼ਮੀਨਾਂ ਦੀ ਰੱਦ ਹੋਈ ਪਾਲਿਸੀ ਬਹਾਲ ਕਰਾਉਣ ਲਈ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਜਾਵੇਗੀ। ਦੇਖੋ ਮਮਦੋਟ ਤੋਂ ਜੋਗਿੰਦਰ ਸਿੰਘ ਭੋਲਾ ਦੇ ਨਾਲ ਰਾਏਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ।
ਅੱਜ 30 ਅਗਸਤ 2007 ਨੂੰ ਰਾਏ ਸਿੱਖ ਭਾਈਚਾਰਾ ਐਸਸੀ ਵਿੱਚ ਸ਼ਾਮਲ ਹੋਇਆ ਸੀ। ਇਹ 30 ਅਗਸਤ ਦਾ ਦਿਨ ਰਾਏ ਸਿੱਖ ਬਰਾਦਰੀ ਵੱਲੋਂ ਹਰ ਸਾਲ ਸਮਾਜ ਸੁਧਾਰ ਸਭਾ ਵੱਲੋਂ ਜਿਹੜਾ ਉਹ ਮਨਾਇਆ ਜਾਂਦਾ। ਅੱਜ ਅਸੀਂ ਉਸੇ ਸੰਬੰਧ ਵਿੱਚ ਹੀ ਜਿਹੜਾ ਦਿਨ ਮਨਾਉਣ ਲਈ ਇੱਥੇ ਮਾਤਾ ਨਹਿਰਾ ਵਾਲੀ ਦੇ ਮੰਦਿਰ ਤੇ ਜਿਹੜਾ ਅੱਜ ਵੱਡਾ ਇਕੱਠ ਕਰਕੇ ਉਹ ਇੱਕ ਤਾਂ ਦਿਨ ਮਨਾਇਆ, ਇੱਕ ਆਪਣੀਆਂ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕਰਨ ਲਈ ਲੋਕਾਂ ਨੂੰ ਜਾਗਰੂਕ ਕੀਤਾ ਔਰ ਨਾਲ ਹੀ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਨੇ, ਸੀਟਾਂ ਰਿਜ਼ਰਵੇਸ਼ਨ ਦਾ ਮਸਲਾ ਹੈ ਸਾਡਾ ਗੁਰੂ ਸਾਹਿਬ ਫਾਜ਼ਿਲਕਾ ਜਲਾਲਾਬਾਦ ਦਾ, ਇਸੇ ਤਰ੍ਹਾਂ ਨੌਕਰੀਆਂ ਜਿਹੜੀਆਂ ਇੱਥੇ ਸਾਨੂੰ 25% ਦਿੱਤਾ ਜਾ ਰਿਹਾ, ਸਾਡੀ ਆਬਾਦੀ ਅਨੁਸੂਚਿਤ ਜਾਤੀ ਦੀ ਜਿਹੜੀ ਪੰਜਾਬ ਦੇ ਅੰਦਰ ਉਹ 34% ਹੈ, ਉਹ ਜਿਹੜਾ 9% ਸਾਡਾ ਹੱਕ ਮਾਰਿਆ ਹੈ, ਉਹਦੇ ਸਰਕਾਰ ਤੋਂ ਮੰਗ ਕਰਨ ਲਈ ਵੀ ਅਸੀਂ ਅੱਜ ਮੰਗ ਕੀਤੀ ਹੈ ਕਿ ਸਾਡਾ ਜਿਹੜਾ ਨੌਕਰੀਆਂ ਵਿੱਚ ਜਿਹੜਾ 34% ਕੀਤਾ ਜਾਵੇ। ਇਸੇ ਤਰ੍ਹਾਂ ਹੀ ਜਿਵੇਂ ਸਾਡਾ ਰਾਏ ਸਿੱਖ ਭਲਾਈ ਬੋਰਡ ਹੈ, ਉਹ ਜਿਹੜਾ ਬਣਾ ਕੇ ਉਹਨੂੰ ਕੋਈ ਵਿੱਤੀ ਪਾਵਰਾਂ ਨਹੀਂ ਹੈਗੀਆਂ, ਉਸ ਰਾਏ ਸਿੱਖ ਭਲਾਈ ਬੋਰਡ ਨੂੰ ਦੁਬਾਰਾ ਉਹਦਾ ਗਠਨ ਕਰਕੇ ਸਾਡਾ ਜਿਹੜਾ ਲੋਕਾਂ ਦੀ ਭਲਾਈ ਲਈ ਉਹਦਾ ਗਠਨ ਕਰਕੇ ਦੁਬਾਰਾ ਤੋਂ ਜਿਹੜਾ ਉਹਨੂੰ ਸ਼ਕਤੀਆਂ ਦੇ ਵਿੱਤੀ ਸ਼ਕਤੀ ਦੇ ਕੇ ਉਹਦਾ ਗਠਨ ਕੀਤਾ ਜਾਵੇ, ਉਹਦੇ ਸੰਬੰਧ ਵਿੱਚ ਵੀ। ਔਰ ਸਾਡੀ ਸਾਰੀ ਬਰਾਦਰੀ ਦੇ ਉੱਚ ਆਗੂ ਅੱਜ ਇੱਥੇ, ਜਿਹਦੇ ਵਿੱਚ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਜੀ, ਸਾਡੇ ਸਾਬਕਾ ਐਮਐਲਏ ਜਿਹੜੇ ਤਿੰਨ ਵਾਰੀ ਰਹੇ ਨੇ ਮਹਿਤਾਬ ਸਿੰਘ ਜੀ, ਨਰਿੰਦਰਪਾਲ ਸਵਨਾ ਜੀ, ਸਾਬਕਾ ਐਮਪੀ ਮੋਹਨ ਸਿੰਘ ਫਲੀਆਂਵਾਲਾ ਜੀ ਅਤੇ ਹੋਰ ਜਿਹੜੇ ਚੇਅਰਮੈਨ ਤੇ ਹੋਰ ਸਾਰੇ ਸਾਡੀ ਬਰਾਦਰੀ ਦੇ ਆਗੂ ਸਾਹਿਬਾਨ, ਸਾਡੀ ਇਸ ਦੀ ਕਮੇਟੀ ਜਿਹਦੇ ਵਿੱਚ ਸਾਡੇ ਜਗੀਰ ਸਿੰਘ ਜੀ ਜਨਰਲ ਸਕੱਤਰ, ਛਿੰਦਰ ਸਿੰਘ ਜੀ ਕੈਸ਼ੀਅਰ, ਭੋਲਾ ਜਗਿੰਦਰ ਭੋਲਾ ਜੀ ਸਾਡੇ ਪ੍ਰੈਸ ਸਕੱਤਰ, ਕਰਨੈਲ ਸਿੰਘ ਜੀ ਕੋਟੇ ਕਲੀ, ਚੇਅਰਮੈਨ ਹਰਬੰਸ ਸਿੰਘ ਜੀ, ਬਲਵਿੰਦਰ ਸਿੰਘ ਜੀ ਸਰਪੰਚ ਮੱਤੜ ਅਤੇ ਹੋਰ ਇਹਨਾਂ ਦੀ ਅਗਵਾਈ ਵਿੱਚ ਅਸੀਂ ਜਿਹੜੇ ਇਹ ਕਮੇਟੀ ਬਣਾਈ ਹੋਈ ਹੈ, ਜਿਸ ਤਰ੍ਹਾਂ ਪੂਰਨ ਸਿੰਘ ਜੀ ਚੰਦਮਜੇਦੀਆ ਜੀ, ਉਹਨਾਂ ਦੇ ਨਾਲ ਜਿਹੜੇ ਸਾਡੇ ਨੰਬਰਦਾਰ ਬਲਕਾਰ ਸਿੰਘ ਜੀ ਤੇ ਹੋਰ ਜਿਹੜੇ ਸਾਡੇ ਸਾਥੀ, ਜਿਹੜੀ ਸਾਡੀ ਕਮੇਟੀ ਬਣੀ ਹੈ, ਉਹਨਾਂ ਨੇ ਪੂਰੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਮਿਹਨਤ ਕਰਕੇ ਇਸ ਇਕੱਠ ਨੂੰ ਵਧਾਉਣ ਵਿੱਚ ਜਿਹੜੀ ਮਿਹਨਤ ਕੀਤੀ ਹੈ ਔਰ ਲੰਗਰ ਪਾਣੀ ਦਾ ਜਿਹੜਾ ਇਸ ਕਮੇਟੀ ਨੇ ਪੂਰਾ ਅਰੇਂਜਮੈਂਟ ਕੀਤਾ ਹੈ। ਤੇ ਮੈਂ ਬਹੁਤ ਵਧਾਈ ਦਿੰਦਾ, ਸਾਰੇ ਧੰਨਵਾਦ ਕਰਦਾ ਉਹਨਾਂ ਸਾਰੇ ਆਗੂਆਂ ਦਾ ਜਿਨ੍ਹਾਂ ਨੇ ਇੱਥੇ ਆ ਕੇ ਬਰਾਦਰੀ ਨੂੰ ਜਿਹੜਾ ਜਾਗਰੂਕ ਕਰਨ ਲਈ ਆਪਣੇ ਵਿਚਾਰ ਪੇਸ਼ ਕੀਤੇ ਨੇ ਔਰ ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਮਿਹਨਤ ਕਰਕੇ ਇਸ ਕਮੇਟੀ ਵਿੱਚ ਲੰਗਰ ਪਾਣੀ ਦਾ ਸਾਰਾ ਅਰੇਂਜਮੈਂਟ ਕੀਤਾ ਹੈ। ਉਸ ਕਮੇਟੀ ਨੇ ਜਿਹੜਾ ਸਾਰੇ ਆਏ ਲੋਕਾਂ ਦਾ ਮਹਿਮਾਨਵਾਜੀ ਕੀਤੀ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਤੇ ਅੱਗੇ ਤੋਂ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਆਪਣੀਆਂ ਮੰਗਾਂ ਤੇ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਲਈ ਕੰਮ ਜਿਹੜਾ ਉਹ ਕਰਦੇ ਰਹਾਂਗੇ।
ਅੱਜ ਸਾਡੀ ਰਾਏ ਸਿੱਖ ਬਰਾਦਰੀ ਦੇ 2007 'ਚ ਜਦੋਂ ਐਸਸੀ ਕੈਟਾਗਰੀ ਦੀ ਵਿੱਚ ਆਏ ਸੀ ਤੇ 2007, 30 ਅਗਸਤ 2007 ਨੂੰ ਸੀ, ਉਹ ਦਿਨ ਅਸੀਂ ਹਰ ਸਾਲ ਜਿਹੜਾ ਉਦੋਂ ਤੋਂ ਮਨਾਉਂਦੇ ਆ ਰਹੇ। ਅੱਜ ਉਸੇ ਤਹਿਤ ਹੰਸਾ ਸਿੰਘ ਜੀ ਦੀ ਸਾਡੇ ਰਾਏ ਸਿੱਖ ਸੁਧਾਰ ਸਭਾ ਦੇ ਪ੍ਰਧਾਨ ਦੀ ਪ੍ਰਧਾਨਗੀ ਤੇ ਅੱਜ ਇੱਥੇ ਫੰਕਸ਼ਨ ਰੱਖਿਆ ਗਿਆ ਸੀ ਤੇ ਉਸ ਵਿੱਚ ਸਾਰੇ ਅਸੀਂ ਇਕੱਠੇ ਹੋਏ ਕਿ ਰਾਏ ਸਿੱਖ ਬਰਾਦਰੀ ਜਿਹੜੀਆਂ ਕੋਈ ਕੁਰੀਤੀਆਂ ਪਾਈਆਂ ਜਾਂਦੀਆਂ, ਕੋਈ ਨਸ਼ਾ ਹੈ, ਕੋਈ ਹੋਰ ਹੈ, ਉਹ ਸਾਰਾ ਅਸੀਂ ਸਾਰੀ ਪਾਰਟੀਆਂ ਦੇ ਸਾਰੇ ਆਗੂ ਸੀ। ਕੋਈ ਪੋਲੀਟੀਕਲ ਸਟੇਜ ਨਹੀਂ ਸੀ, ਇਹ ਤੇ ਇੱਕ ਸੁਧਾਰ ਦੀ ਸੀ, ਸਮਾਜ ਦੇ ਸੁਧਾਰ ਵਾਸਤੇ, ਰਾਏ ਸਿੱਖ ਸਮਾਜ ਦੇ ਸੁਧਾਰ ਵਾਸਤੇ ਸੀ, ਜਿਹਦੇ ਸਾਰਿਆਂ ਨਾਲ ਇਕੱਠੇ ਹੋ ਕੇ ਮਾਤਾ ਨਹਿਰਾ ਵਾਲੀ ਦੇ ਆਸ਼ੀਰਵਾਦ ਵੀ ਲਿਆ ਤੇ ਸਾਰੇ ਇਕੱਠੇ ਹੋ ਗਏ। ਇਸ ਨੂੰ ਜਿਹੜੇ 2007 ਤੋਂ ਲੈ ਕੇ ਅਸੀਂ ਐਸਸੀ ਕੈਟਾਗਰੀ ਗਏ, ਉਹਦੇ ਵਾਸਤੇ ਸਾਰੀਆਂ ਵਿਚਾਰਾਂ ਸਾਂਝੀਆਂ ਕੀਤੀਆਂ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਹੋਰ ਇਹਨੂੰ ਇੰਪਰੂਵਮੈਂਟ ਕਰ ਸਕੀਏ ਤੇ ਲੋਕਾਂ ਨੂੰ ਅੱਗੇ ਚੰਗੇ ਰਸਤੇ ਪਾ ਸਕੀਏ।
ਸਰ, ਮੁੱਖ ਏਜੰਡਾ ਕੀ ਰਿਹਾ ਜੀ ਮੀਟਿੰਗ?
ਮੁੱਖ ਏਜੰਡਾ ਤੇ ਇਹ ਜੀ, ਸਾਡੇ ਐਸਸੀ ਕੈਟਾਗਰੀ ਦੇ ਜਿਹੜੀ ਸਾਨੂੰ ਰੁਤਬਾ ਮਿਲਿਆ ਸੀ, ਉਸ ਨੂੰ ਅਸੀਂ ਕਿਵੇਂ ਉਹਦੇ 'ਚ ਫਾਇਦਾ ਲੈ ਸਕਦੇ ਹਾਂ ਤੇ ਕਿਵੇਂ ਸਮਾਜ ਨੂੰ ਸੁਧਾਰ ਸਕਦੇ ਹਾਂ ਜਾਂ ਸਾਡੀਆਂ ਹੋਰ ਜਿਹੜੀਆਂ ਵਿਮੁਕਤ ਜਾਤੀ ਦੇ ਵਿੱਚ ਸਾਡੀ ਕਾਸਟ ਦਾ ਜਿਹੜਾ ਨਾਂ ਹੈ ਉਹ ਚੱਲ ਰਿਹਾ, ਉਹਦੇ ਵਾਸਤੇ ਸਰਟੀਫਿਕੇਟ ਇਹ ਵਿਚਾਰਾਂ ਜਿਹੜੀ ਸਾਰੇ ਸਾਂਝੇ ਕੀਤੀਆਂ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਹਾਸਲ ਕਰ ਸਕੀਏ।
ਇੱਕ ਨਾ ਬਹੁਤ ਵੱਡਾ ਮੁੱਦਾ ਜੀ, ਜਿਹੜਾ ਜ਼ਮੀਨ ਦਾ, ਜਿਹੜਾ ਬਾਰਡਰ ਪੱਟੀ ਤੇ ਕੱਚੀਆਂ ਕੀਤੀਆਂ ਗਈਆਂ ਸੀ, ਪਹਿਲਾਂ ਪੱਕੀਆਂ ਸੀ, ਬਾਅਦ ਚ ਕੱਚੀਆਂ ਕੀਤੀਆਂ ਗਈਆਂ। ਤੁਹਾਡੇ ਵੱਲੋਂ ਕੋਈ ਆਵਾਜ਼ ਉਠਾਈ ਜਾ ਰਹੀ ਜੀ ਪਾਰਲੀਮੈਂਟ ਦੇ ਵਿੱਚ?
ਮੈਂ ਪਹਿਲੇ ਪਾਰਲੀਮੈਂਟ ਸਭ ਤੋਂ ਪਹਿਲਾਂ ਆਵਾਜ਼ ਹੀ ਇਹ ਉਠਾਈ ਹੈ, ਪਰ ਅਸਲ ਵਿੱਚ ਇਹ ਸਟੇਟ ਮੈਟਰ ਹੈ। ਸਟੇਟ ਦੀ ਜਿਹੜੀ ਸਰਕਾਰ ਹੈ ਉਹ ਇਸ ਨੂੰ ਨੋਟੀਫਿਕੇਸ਼ਨ ਕਰਕੇ ਲਾਗੂ ਕਰ ਸਕਦੀ ਹੈ, ਕਿਉਂਕਿ ਇਹਨਾਂ ਲੋਕਾਂ ਨੇ ਪੈਸੇ ਸਾਰੇ ਜਮ੍ਹਾਂ ਕਰਾਤੇ ਹੋਏ ਹੈ, ਉਹਨਾਂ ਦੇ ਨਾਲ ਰਜਿਸਟਰੀਆਂ ਹੋ ਗਈਆਂ, ਗਰਦੌਰੀਆਂ ਹੋ ਗਈਆਂ, ਮਾਲਕ ਹੋ ਗਏ। ਉਸ ਤੋਂ ਬਾਅਦ 2007 ਦੀ ਕੌਮੀ ਸੈਟੀਸਫਾਈ ਕਰਤੀ, ਉਹਦੇ ਕੋਈ ਕਾਰਨ ਹੋਰ ਸੀ, ਉਹਦੇ ਵਿੱਚ ਅਮੈਂਡਮੈਂਟ ਕਰਕੇ ਸਟੇਟ ਗੌਰਮੈਂਟ ਜਿਹੜਾ ਉਹ ਲਿਆ ਸਕਦੀ ਹੈ ਤੇ ਇਹਨਾਂ ਨੂੰ ਦੁਬਾਰਾ ਹੱਕ ਜਿਹੜੀ ਦੇ ਸਕਦੀ ਹੈ। ਸਟੇਟ ਗੌਰਮੈਂਟ ਦੇ ਸਾਡੇ ਲੀਡਰ ਬੈਠੇ ਸੀ, ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਤੁਹਾਡਾ ਮੈਟਰ ਹੈ, ਤੁਸੀਂ ਆਪਦੀ ਸਰਕਾਰ ਨੂੰ ਜਿਹੜਾ ਕਰਵਾ ਕੇ ਦਿਓ, ਨਹੀਂ ਤੇ ਫਿਰ 2027 ਸਾਡੀ ਸਰਕਾਰ ਆ ਜਾਣੀ ਹੈ, ਕਾਂਗਰਸ ਦੀ ਸਰਕਾਰ, ਤੇ ਅਸੀਂ ਉਦੋਂ ਕਰਾਵਾਂਗੇ, ਰਹਿਣ ਨਹੀਂ ਦੇਣਾ।
ਸਰ, ਰਾਏ ਸਿੱਖ ਬਰਾਦਰੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਰਾਏ ਸਿੱਖ ਬਰਾਦਰੀ ਨੂੰ ਨਸ਼ਿਆਂ ਤੋਂ ਰਹਿਤ ਐਜੂਕੇਸ਼ਨ ਲੈਣ ਲਈ ਤੇ ਬੱਚਿਆਂ ਨੂੰ ਚੰਗੇ ਸਕੂਲਾਂ ਵਿੱਚ ਪੜ੍ਹਾਈ ਲਾਉਣ ਲਈ ਤਾਂ ਕਿ ਰਿਜ਼ਰਵੇਸ਼ਨ ਦਾ ਜਿਹੜਾ ਅਸੀਂ ਉਹ ਲਾਭ ਲੈ ਸਕੀਏ। ਤੇ ਜੇ ਅਸੀਂ ਬੱਚੇ ਸਾਡੇ ਜ਼ਿਆਦਾ ਪੜ੍ਹੇ ਲਿਖੇ ਹੋਣਗੇ, ਵਧੀਆ ਉਹਨਾਂ ਦਾ ਬੇਸ ਹੋਏਗਾ, ਤੇ ਫਿਰ ਹੀ ਇਹਦੇ ਵਿੱਚ ਸਾਨੂੰ ਇਹਦਾ ਲਾਭ ਮਿਲ ਸਕਦਾ ਹੈ। ਉਹ ਅਸੀਂ ਕੋਸ਼ਿਸ਼ ਪੂਰੀ ਕਰਾਂਗੇ।
ਧੰਨਵਾਦ। ਹਾਂਜੀ ਸਰ, ਅੱਜ ਸੰਮੇਲਨ ਦੇ ਵਿੱਚ ਪਹੁੰਚੇ ਹੋ, ਸੰਮੇਲਨ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਸੰਮੇਲਨ 2007 ਤੋਂ ਸ਼ੁਰੂ ਹੈ, ਜੋ ਸਾਡੇ ਐਸਸੀ ਦਾ ਦਰਜਾ ਮਿਲਿਆ ਸੀ ਸਰਦਾਰ ਗੁਰਦੀਪ ਸਿੰਘ ਵੜਵਾਲ ਜੀ ਦੀ ਦੇਣ ਹੈ ਔਰ ਉਹਨਾਂ ਦੇ ਨਾਲ ਸਾਡਾ ਜਿੰਨਾ ਵੀ ਭਾਈਚਾਰਾ ਉਸ ਵਕਤ ਦੇ ਬੁੱਧੀਜੀਵੀ ਜਿੰਨਾ ਸਾਰੇ ਸਾਡੇ ਵੀਰਾਂ ਨੇ ਇਸ ਵਿੱਚ ਯੋਗਦਾਨ ਪਾਇਆ। ਔਰ 2007 ਤੋਂ ਬਾਅਦ ਅਸੀਂ ਆਪਣੇ ਭਾਈਚਾਰੇ ਦੀ ਤਰੱਕੀ ਵਾਸਤੇ ਸਾਡੇ ਭਾਈਚਾਰੇ ਨੂੰ ਜੋ ਤਰੱਕੀ ਵੀ ਮਿਲੀ ਹੈ, ਜਿਹਦੇ ਵਿੱਚ ਮੈਂ ਸਮਝਦਾ ਮਾਸਟਰ ਵੀ ਬਹੁਤ ਵਧੀਆ ਲੱਗੇ ਨੇ ਸਾਡੇ, ਹੋਰ ਪੁਲਿਸ ਵਿੱਚ ਵੀ, ਹੋਰ ਸਾਰੇ ਮਹਿਕਮਿਆਂ ਵਿੱਚ ਜਿਸ ਤਰ੍ਹਾਂ ਸਾਨੂੰ ਐਸਸੀ ਵਿੱਚ ਸਾਡਾ ਨਾਂ ਦਰਜ ਹੋਣ ਕਰਕੇ ਸਾਨੂੰ ਨੌਕਰੀਆਂ ਮਿਲੀਆਂ ਨੇ ਔਰ ਇਹ ਕਈ ਚੀਜ਼ਾਂ ਤੋਂ ਅਸੀਂ ਵਾਂਝੇ ਹਾਂ, ਲੇਕਿਨ ਇਹ ਹਰ ਸਾਲ ਅਸੀਂ ਮਨਾਉਣਾ ਹੀ ਹੈ। ਇਹਦੀ ਰਹਿਨੁਮਾਈ ਜਿਹੜੀ, ਇਹਦੀ ਜਿਹੜੀ ਰੂਪਰੇਖਾ ਹੈ, ਉਹ ਕਾਮਰੇਡ ਹੰਸਾ ਜੀ ਕਰ ਰਹੇ ਨੇ, ਜਿਹੜੇ ਰਾਏ ਸਿੱਖ ਸਮਾਜ ਸੁਧਾਰ ਸਭਾ ਦੇ ਪ੍ਰਧਾਨ ਨੇ, ਔਰ ਉਤੋਂ ਕਮਾਨ ਜੋ ਗੁਰਦੀਪ ਸਿੰਘ ਵੜਵਾਲ ਜੀ ਦੀ ਚੱਲ।
ਅੱਜ ਫਿਲਮ ਵੀ ਰਿਲੀਜ਼ ਕੀਤੀ ਗਈ, ਉਹਨਾਂ ਬਾਰੇ?
ਉਹਨਾਂ ਦੇ ਗੁਰਦੀਪ ਸਿੰਘ ਵੜਵਾਲ ਦੀ ਜੀਵਨੀ ਤੇ ਅੱਜ ਜੋ ਫਿਲਮ ਰਿਲੀਜ਼ ਕੀਤੀ ਗਈ, ਬਹੁਤ ਵਧੀਆ। ਉਹਨਾਂ ਨੇ ਜਿੱਥੇ ਆਪਣੇ ਪਾਸੇ ਜਾ ਕੇ ਦੂਸਰੇ ਮੁਲਕਾਂ ਵਿੱਚ ਵੀ ਕੰਮ ਕੀਤਾ ਔਰ ਬਹੁਤ ਵਧੀਆ ਉਹਨਾਂ ਨੇ ਆਪਣੀ ਸੇਵਾ ਨਿਭਾਈ ਹੈ। ਔਰ ਸਾਡੇ ਭਾਈਚਾਰੇ ਨੂੰ ਜੋ ਉਹਨਾਂ ਨੇ ਇਸ ਜਿਹੜੀ ਉਹਨਾਂ ਨੇ ਫਿਲਮ ਰਿਲੀਜ਼ ਕੀਤੀ ਹੈ, ਉਹਦੇ 'ਚ ਉਹਨਾਂ ਨੇ ਸੇਧ ਦਿੱਤੀ ਕਿ ਸਾਡੇ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਵੀ ਇਸੇ ਤਰ੍ਹਾਂ ਤਰੱਕੀ ਕਰਨ ਔਰ ਵਧੀਆ ਢੰਗ ਨਾਲ ਕਰਨ। ਔਰ ਇਹ ਅਸੀਂ ਹਰ ਸਾਲ ਹੀ ਜੋ ਸੰਮੇਲਨ ਕਰਦੇ ਰਹਾਂਗੇ ਔਰ ਭਾਈਚਾਰੇ ਨੂੰ ਜਿਹੜੀ ਹੈ ਅਸੀਂ ਪੜ੍ਹਾ ਕੇ, ਮੋਟੀਵੇਟ ਕਰਕੇ ਰਾਜਨੀਤੀ ਵਿੱਚ ਵੀ ਹੋਰ ਇਹਦੇ ਨੌਜਵਾਨ ਮੁੰਡਿਆਂ ਨੂੰ ਅਸੀਂ ਉਮੀਦ ਕਰਾਂਗੇ ਉਹਨਾਂ ਤੋਂ ਕਿ ਉਹ ਸੇਧ ਦੇਣ, ਜਿਹੜੇ ਸਾਡੇ ਹੋਰ ਵੀ ਨਵੇਂ ਮੁੰਡੇ ਐਮਐਲਏ ਬਣ ਸਕਣ, ਕੋਈ ਨਵੀਂ ਜਗ੍ਹਾ ਤੇ ਪਹੁੰਚ ਸਕਣ।
ਜੀ ਧੰਨਵਾਦ।
ਜਿਹੜੇ ਸਾਹਿਬ, ਜੇ ਰਾਏ ਸਿੱਖ ਸੰਮੇਲਨ ਹੋਰ ਵੀ ਕਰਵਾਏ ਜਾਣ ਕਿ ਇੱਕੋ ਹੀ ਸਾਲ ਵਿੱਚ ਇੱਕ ਹੀ ਹੁੰਦਾ ਜੀ?
ਸਾਲ ਵਿੱਚ ਇੱਕ ਵਾਰੀ ਹੋਏਗਾ ਸੰਮੇਲਨ, ਕਿਉਂਕਿ ਪਿਛਲੀ ਵਾਰੀ ਕਰਾਉਣਾ ਸੀ, ਪਿਛਲੀ ਵਾਰੀ ਸਾਡੇ ਜਿਹੜਾ ਫਲੱਡ ਆਉਣ ਕਰਕੇ ਸੰਮੇਲਨ ਨਹੀਂ ਹੋਏ ਸੀ ਔਰ ਉਦੋਂ ਵੀ ਅਸੀਂ ਛੋਟੇ ਛੋਟੇ ਜਿਹੜੇ ਬਾਅਦ ਵਿੱਚ ਜਿਸ ਤਰ੍ਹਾਂ ਪ੍ਰੋਗਰਾਮ ਕੀਤੇ ਸੀ, ਪਰ ਉਹ ਜਿਸ ਤਰ੍ਹਾਂ ਇਹ ਕੀਤਾ ਹੈ ਉਸ ਤਰ੍ਹਾਂ ਨਹੀਂ ਕਰ ਸਕੇ ਸੀ। ਆਉਣ ਵਾਲਾ ਸਮਾਂ ਹੁਣ ਅਗਲੀ ਰੂਪਰੇਖਾ ਨਵੇਂ ਜਗ੍ਹਾ ਤੇ ਮਿੱਥੀ ਜਾਏ।
ਧੰਨਵਾਦ।
ਮਿਹਰਬਾਨੀ।